ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ 350 ਸਾਲਾ ਸਾਈਕਲਿੰਗ ਸ਼ਹੀਦੀ ਸਥਾਨ ਸੀਸਗਨ ਸਾਹਿਬ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਸੀ ਅੰਮ੍ਰਿਤਸਰ ਸਾਹਿਬ ਤੱਕ ਮੈਂ ਸਮਝਦਾ ਕਿ ਇਹ ਬੜੇ ਦਿਨਾਂ ਤੋਂ ਦਿਮਾਗ ਸੀਗਾ ਕਿਉਂਕਿ ਇਸ ਤੋਂ ਪਹਿਲੇ 1999 ਦੇ ਵਿੱਚ ਜਦੋਂ 300 ਸਾਲਾ ਖਾਲਸਾ ਸਿਰਜਣਾ ਦਿਵਸ ਆਇਆ ਸੀਗਾ ਤੇ ਅਸੀਂ ਦਿੱਲੀੋਂ ਅਨੰਦਪੁਰ ਸਾਹਿਬ ਤੱਕ ਅਸੀਂ ਇੱਕ ਰੰਗਰੇਟਾ ਮਾਰਚ ਲੈ ਕੇ ਗਏ ਸੀ ਜਿਹਦੇ ਵਿੱਚ ਉਸੇ ਰਾਤੋ ਜਿੱਥੋਂ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਸੀ ਅਸੀਂ ਉਸੇ ਰਾਤੇ ਯਾਤਰਾ ਕੀਤੀ ਸੀ ਔਰ ਦਸਾਂ ਦਿਨਾਂ ਚ ਪਹੁੰਚੇ ਸੀ 374 ਕਿਲੋਮੀਟਰ ਦਾ ਸਫਰ ਤੈਅ ਕਰਦੇ ਹੋਏ ਇਹ ਜਦੋਂ ਅਸੀਂ ਯਾਤਰਾ ਪਲਾਨ ਕੀਤੀ ਕਿ ਸਾਈਕਲਿੰਗ ਕਰਦੇ ਹੋਏ ਅਸੀਂ ਆਵਾਂਗੇ ਇਹਦੇ ਪਿੱਛੇ ਬੜੀ ਸੋਚ ਸੀਗੀ ਸੋਚੇ ਸੀਗੀ ਇੱਕ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ ਉਨਾ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਜਿਹੜੀ ਇਹ ਕੁਰਬਾਨੀ ਹੈ ਉਸ ਨੂੰ ਅਸੀਂ ਸਮਰਪਿਤ ਹੋ ਕੇ ਜਿਹੜੇ ਪ੍ਰੋਗਰਾਮ ਲੀਕੇ ਨੇ ਸਾਡੇ ਕੀਰਤਨ ਦਰਬਾਰ ਵੀ ਚੱਲ ਰਹੇ ਨੇ ਨਗਰ ਕੀਰਤਨ ਵੀ ਚੱਲ ਰਹੇ ਨੇ ਗੋਸ਼ਟੀਆਂ ਵੀ ਚੱਲ ਰਹੀਆਂ ਨੇ ਔਰ ਸੈਮੀਨਾਰਸ ਵਗੈਰਾ ਇਸ ਤੋਂ ਇਲਾਵਾ ਹੋਰ ਕਈ ਪ੍ਰੋਗਰਾਮ ਹੋ ਰਹੇ ਨੇ ਕਲਚਰਲ ਜਾਂ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ ਗੁਰਤੇਗ ਬਾਦਰ ਪਾਸ਼ਾ ਤੇ ਲੇਕਿਨ ਅਸੀਂ ਇਹ ਸਾਈਕਲ ਯਾਤਰਾ ਕਿਸ ਲਈ ਸੋਚੀ ਮੈਂ ਉਸ ਤੇ ਜਰਾ 2 ਮਿੰਟ ਜ਼ਰੂਰ ਲਗਾਉਣਾ ਚਾਹਨਾ ਵਾਂ ਗੁਰੂ ਤੇਗ ਬਹਾਦਰ ਪਾਸ਼ਾ ਦਾ ਜਿਹੜੀ ਸ਼ਹਾਦਤ ਹੈ ਉਹਨਾਂ ਦੇ ਜੀਵਨ ਤੋਂ ਜੋ ਸੰਦੇਸ਼ ਮਿਲਦੇ ਨੇ ਜੋ ਕਦਰਾਂ ਕੀਮਤਾਂ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਸ਼ਾ ਨੇ ਸ਼ਹਾਦਤ ਦਿੱਤੀ ਸੀਗੀ ਧਰਮ ਪਰिवर्तन ਦੇ ਖਿਲਾਫ ਕੋਈ ਸਾਡਾ ਇਸ਼ੂ ਨਹੀਂ ਸੀਗਾ ਸ਼ਾਹਜਹਾਂ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਇਸ਼ੂ ਨਹੀਂ ਸੀ ਲੇਕਿਨ ਜਦੋਂ ਕਸ਼ਮੀਰੀ ਪੰਡਿਤ ਪੰਡਿਤ ਕਿਰਪਾ ਰਾਮ ਮੰਨਦੇ ਨੇ ਔਰ ਆਪਣੀ ਅਜ਼ੋਈ ਰੱਖਦੇ ਨੇ ਗੁਰੂ ਸਾਹਿਬ ਦੇ ਅੱਗੇ ਅਨੰਦਪੁਰ ਸਾਹਿਬ ਔਰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਵੀ ਉੱਥੇ ਮੌਜੂਦ ਹੁੰਦੇ ਨੇ ਤੇ ਗੁਰੂ ਸਾਹਿਬ ਬੜੇ ਰਾਮ ਨਾਲ ਮਨਾ ਕਰ ਸਕਦੇ ਸੀ ਕਿ ਸਾਨੂੰ ਕੀ ਲੋੜ ਹੈ ਅਸੀਂ ਮੁਗਲ ਸਲਤਨਤ ਦੇ ਨਾਲ ਅਸੀਂ ਲੋਹਾ ਲਈਏ ਅਸੀਂ ਉਹਨਾਂ ਦੇ ਨਾਲ ਆੜਾ ਲਈਏ ਲੇਕਿਨ ਜੋ ਸਿੱਖ ਧਰਮ ਦੇ ਅਸੂਲ ਨੇ ਕਿ ਜਦੋਂ ਕੋਈ ਤੁਹਾਡੇ ਕੋਲ ਮਜ਼ਲੂਮ ਆਏਗਾ ਤੁਹਾਨੂੰ ਉਹਦੀ ਰੱਖਿਆ ਲਈ ਉਹਦੇ ਵਾਸਤੇ ਆਹ ਦਾ ਨਾਰਾ ਪਾਉਣਾ ਪੈਗਾ ਉਹਦੇ ਵਾਸਤੇ ਖਲੋਣਾ ਪੈਗਾ ਗੁਰੂ ਤੇਗ ਬਹਾਦਰ ਪਾਸ਼ਾ ਨੇ ਐਲਾਨ ਕੀਤਾ ਦਿੱਲੀ ਆ ਕੇ ਕੌਣ ਚੱਲ ਕੇ ਆਂਦਾ ਕਦੀ ਕੋਈ ਆਪਣੀ ਸ਼ਹਾਦਤ ਦੇਣ ਲਈ ਵੀ ਆਂਦਾ ਲੇਕਿਨ ਉਹ ਖੁਦ ਚੱਲ ਕੇ ਦਿੱਲੀ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਮੈਂ ਬਾਕੀ ਨਾਮ ਲੈਨੇ ਉਹ ਸ਼ਹਾਦਤ ਦਿੰਦੇ ਨੇ ਕਨਵਰਜਨ ਦੇ ਖਿਲਾਫ ਗੁਰੂ ਨਾਨਕ ਪਾਸ਼ਾ ਨੇ ਤਿਲਕ ਜਿਨੇ ਉਹ ਨਹੀਂ ਧਾਰਨ ਕੀਤਾ ਲੇਕਿਨ ਨੌਵੇਂ ਗੁਰੂ ਨਾਨਕ ਨੇ ਉਹਦੇ ਪਿੱਛੇ ਸ਼ਹਾਦਤ ਦਿੱਤੀ ਔਰ ਅੱਜ ਦਾ ਜੇ ਮੈਂ ਅੱਜ ਦਾ ਜ਼ਮਾਨਾ ਦੇਖ ਲਵਾਂ ਜਿਸ ਤਰੀਕੇ ਦੀ ਕਨਵਰਜਨ ਚੱਲਦੀ ਪਈ ਹੈ ਜੇ ਮੈਂ ਗੱਲ ਕਰ ਲਵਾਂ ਮਾਝੇ ਵਾਲੇ ਪਾਸੇ ਦੀ ਉਹ ਗੱਲ ਕਰ ਲਵਾਂ ਮੈਂ ਗੁਰਦਾਸਪੁਰ ਦੀ ਗੱਲ ਕਰ ਲਵਾਂ ਜਾਂ ਪੰਜਾਬੋਂ ਬਾਹਰ ਦੀ ਵੀ ਗੱਲ ਕਰਾਂ ਕਿਸੇ ਜਗ੍ਹਾ ਲਾਲਚ ਦੇ ਦੀਨ ਕਿਉਂਕਿ ਕਨਵਰਜਨ ਉਹ ਭਾਵੇਂ ਜ਼ਬਰਨ ਹੋਵੇ ਭਾਵੇਂ ਲਾਲਚ ਦੇ ਦੀਨ ਹੋਵੇ ਉਹਦੇ ਉਹ ਉਹ ਠੀਕ ਨਹੀਂ ਹੈ ਅਸੀਂ ਇਹ ਸਨੇਹਾ ਦੇਣਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ ਔਰ ਅੱਜ ਮੈਂ ਇੱਕ ਰੈਲੇਵੈਂਟ ਗੱਲ ਕਰ ਦਵਾਂ ਕਿ ਐਡਾ ਵੱਡਾ ਹੜਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ ਮੇਰੇ ਨਾਲ ਜੱਸੀ ਜੀ ਬੈਠੇ ਇਹਨਾਂ ਵਾਸਤੇ ਵੀ ਮੈਂ ਦੋਸ਼ਾ ਬੋਲੂਗਾ ਇਹਨਾਂ ਨੇ ਵੀ ਔਰ ਹੋਰ ਵੀ ਕਲਾਕਾਰਾਂ ਨੇ ਕਹਿ ਲੀਏ ਗੁਰਦੁਆਰਾ ਕਮੇਟੀਆਂ ਨੇ ਕਹਿ ਲੀਏ ਸਮਾਜ ਸੇਵੀ ਸੰਸਥਾਵਾਂ ਨੇ ਕਹਿ ਲੀਏ ਬਹੁਤ ਵੱਡੀ ਸੇਵਾ ਕੀਤੀ ਲੇਕਿਨ ਮੈਂ ਪੁੱਛਣਾ ਚਾਹਨਾ ਕਿ ਜਿਹੜੇ ਕਨਵਰਜਨ ਕਰਦੇ ਪਏ ਸੀ ਉਹਨਾਂ ਚੋਂ ਕਿਸੇ ਦਾ ਚਿਹਰਾ ਨਜ਼ਰ ਆਇਆ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਦੀ ਉਹ ਦੁਖੀ ਉਹ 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 ਕਿਸਾਨਾਂ ਦੀ ਜਿਨ੍ਹਾਂ ਦਾ ਰਹੀ ਕੱਖ ਨਹੀਂ ਸੀਗਾ ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਘਰ ਚ ਉਹਨਾਂ ਦੇ ਇੱਕ ਲੀਨ ਨਹੀਂ ਬਚੀ ਸੀਗੀ ਉਹਨਾਂ ਦੇ ਡੰਗਰ ਕਹਿ ਲਓ ਉਹਨਾਂ ਦੀ ਫਸਲਾਂ ਕਹਿ ਲਓ ਉਹਨਾਂ ਦੇ ਘਰ ਦਾ ਸਮਾਨ ਕਹਿ ਲਓ ਲੇਕਿਨ ਉਹ ਮੈਂ ਪੁੱਛਣਾ ਚਾਹਨਾ ਕਿ ਉਹ ਜਿਹੜੇ ਕਨਵਰਜਨ ਕਰਾਉਂਦੇ ਸੀ ਪਾਸਟਰ ਕਿਤੇ ਨਜ਼ਰ ਨਹੀਂ ਆਏ ਇਹ ਗੁਰੂ ਦੀ ਫੌਜ ਹੀ ਨਜ਼ਰ ਆਈ ਇਹ ਪੰਜਾਬੀ ਸਮਾਜ ਹੀ ਨਜ਼ਰ ਆਇਆ ਸੇਵਾ ਕਰਦੇ ਇਸੇ ਤਰੀਕੇ ਨਾਲ ਤੁਸੀਂ ਜੇ ਦੇਖ ਲਓ ਕੋਵਿਡ ਦੇ ਵਿੱਚ ਕਿਹਨਾਂ ਨੇ ਸੇਵਾ ਕੀਤੀ ਸੀ ਕਿਤੇ ਅਤੰਕੀਆਂ ਦਾ ਨਿਸ਼ਾਨ ਨਿਸ਼ਾਨ ਦੱਸਦੇ ਸੀ ਨਿਸ਼ਾਨ ਸਾਹਿਬ ਨੂੰ ਲੇਕਿਨ ਸਵੇਰੇ 3 ਵਜੇ ਮੈਂ ਦਿੱਲੀ ਦੀ ਗੱਲ ਕਰ ਰਿਹਾ ਮੈਂ ਹਿੰਦੁਸਤਾਨ ਭਾਰਤ ਦੀ ਗੱਲ ਕਰ ਰਿਹਾ ਮੈਂ ਹਿੰਦੁਸਤਾਨ ਤੋਂ ਬਾਹਰ ਅਮਰੀਕਾ ਕੈਨੇਡਾ ਯੂਰਪ ਦੀ ਗੱਲ ਕਰ ਰਿਹਾ ਕਿ ਭਾਵੇਂ ਕਨਸੈਂਟਰੇਟਰ ਚਾਹੀਦਾ ਹੋਵੇ ਕਦੀ ਕਿਸੇ ਨੇ ਸੋਚਿਆ ਸੀ ਆਕਸੀਜਨ ਤੇ ਵੀ ਲੰਗਰ ਲੱਗ ਸਕਦੇ ਨੇ ਇੰਜੈਕਸ਼ਨਾਂ ਦੀ ਬਲੈਕ ਹੋ ਰਹੀ ਸੀ ਇਹਦੇ ਵੀ ਲੰਗਰ ਲੱਗ ਸਕਦੇ ਨੇ ਮੈਂ ਸਮਝਦਾ ਇੱਕ ਗੁਰੂ ਤੇਗ ਬਹਾਦਰ ਪਾਸ਼ਾ ਗੁਰਨਾਨਕ ਪਾਸ਼ਾ ਗੁਰੂ ਗ੍ਰੰਥ ਸਾਹਿਬ ਦੀ ਸਿੱਖਾ ਸਾਨੂੰ ਇਸ ਤੋਂ ਇਲਾਵਾ ਜਿੱਥੇ ਕਨਵਰਜਨ ਦੀ ਗੱਲ ਹੈ ਉੱਥੇ ਮੈਂ ਸਮਝਦਾ ਵਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਅਸੀਂ ਪੱਗਾਂ ਛੱਡ ਕੇ ਅਸੀਂ ਪਿੱਛੇ ਗੁੱਤਾ ਕਰਨ ਲੱਗ ਪਏ ਆ ਮੈਂ ਸਮਝਦੇ ਆ ਕਿ ਇਹ ਜਿਹੜੀ ਸਿੱਖ ਹੈ ਕਿ ਸ਼ਹਾਤਾ ਸੈਭਜ਼ਾਦੀਆਂ ਤੋਂ ਲੈ ਕੇ ਬੰਦ-ਬੰਦ ਕੱਟੇ ਗਏ ਚਰਖਣੀਆਂ ਤੇ ਚੜ ਗਏ ਆਰਿਆਂ ਨਾਲ ਤਾਂ ਜੀਰੇ ਗਏ ਇਸ ਸਾਰੀਆਂ ਆਪਣੇ ਇਤਿਹਾਸ ਨੂੰ ਆਪਣੀ ਵਿਰਾਸਤ ਨੂੰ ਆਪਣੇ ਯੁੱਧ ਤੱਕ ਪਹਚਾਣ ਦੀ ਗੱਲ ਹੈ ਉਸ ਤੋਂ ਇਲਾਵਾ ਸਿੱਧੀ ਗੱਲ ਕਰ ਲਈਏ ਗੁਰੂਆਂ ਨੇ ਮਲਖਾੜੇ ਖੋਲੇ ਸੀਗੇ ਗੁਰੂਆਂ ਨੇ ਦਸਮ ਪਿਤਾ ਨੇ ਜਿਹੜਾ ਹੋਲੇ ਮਹੱਲੇ ਗਤਕੇ ਦੇ ਕੰਪੀਟੀਸ਼ਨ ਜਿਹੜੇ ਸੀਗੇ ਉਹ ਸ਼ੁਰੂ ਕਰਾਏ ਸੀਗੇ ਔਰ ਸੇਤਨ ਨੂੰ ਆਪਣੇ ਆਪ ਨੂੰ ਤਕੜੇ ਹੋਣ ਦੀ ਗੱਲ ਕੀਤੀ ਸੀ ਔਰ ਮੇਰੇ ਨਾਲ ਮੇਰੀ ਉਮਰ ਦੇ ਜਿਹੜੀਆਂ ਪੱਜ ਐਂਟਰੀਆਂ ਮੇਰੇ ਕੋ ਪਹਿਲੀਆਂ ਆਈਆਂ ਉਹਨਾਂ ਚ ਸਾਰੀ ਮੇਰੀ ਉਮਰ ਦੇ ਨੇ ਕਮਾਲ ਦੀ ਗੱਲ ਇਹ ਹੈ ਯੂਥ ਨੇ ਦੇਣਾ ਹੀ ਆਣਾ ਹੈ ਲੇਕਿਨ ਇਸ ਉਮਰ ਦੇ ਬੰਦੇ ਵੀ ਮੇਰੇ ਨਾਲ ਇਹਦੇ ਵਿਚਾਰ ਰਹਿੰਦੇ ਉਹ ਸੁਨੇਹਾ ਦੇਣਗੇ ਯੂਥ ਨੂੰ ਕਿ ਤੁਸੀਂ ਅੱਜ ਸਕਰੀਨਾਂ ਦੇ ਉੱਤੇ WhatsAppਾਂ ਦੇ ਉੱਤੇ Instagram ਦੇ ਉੱਤੇ ਆਪਣੀ ਅੱਖਾਂ ਤੇ ਆਪਣੇ ਦਿਮਾਗ ਨੂੰ ਅਸਰ ਕਰਦੇ ਪਏ ਉਹ ਬਾਹਰ ਨਿਕਲੋ ਆਪਣੀ ਸਿਹਤ ਵਾਲੇ ਪਾਸੇ ਦਿਓ ਐਂਟੀ ਡਰੱਗਸ ਡਰੱਗਸ ਇੱਕ ਬਹੁਤ ਵੱਡੀ ਮੈਨਸ ਹੈ ਮੈਂ ਸਮਝਦਾ ਵਾਂ ਸੋਸਾਇਟੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਔਰ ਪੰਜਾਬ ਦੇ ਵਿੱਚ ਕਈ ਘਟਨਾ ਅਸੀਂ ਉਜੜਦੇ ਦੇਖੇ ਨੇ ਜਵਾਨ ਬੱਚੇ ਆਪਣੇ ਟੀਨਸ ਦੇ ਵਿੱਚ ਹੁੰਦੇ ਨੇ ਔਰ ਉਹ ਆਪਣੇ ਜੀਵਨ ਲੀਲਾ ਖਤਮ ਕਰ ਜਾਂਦੇ ਨੇ ਡਰਗਸ ਦੇ ਪਿੱਛੇ ਅਸੀਂ ਉਸ ਨੂੰ ਪਾਸੇ ਕਰ ਰਹੇ ਹਾਂ ਜਿਹੜੇ ਸ਼ਹਿਰ ਤੋਂ ਮੈਂ ਆ ਰਿਹਾ ਵਾਂ এনवायरमेंट ਦੀ ਗੱਲ ਹੈ ਉੱਥੇ ਜੋ ਹਾਲ ਹੈ AQI ਦਾ ਔਰ ਕਮਾਲ ਦੀ ਗੱਲ ਹੈ ਕਿ ਉੱਥੇ ਕੋਈ ਵਜ਼ੀਰ ਆ ਜਾਵੇ ਉਹ ਆ ਕੇ ਪੰਜਾਬ ਨੂੰ ਦੋਸ਼ੀ ਠਹਿਰਦਾ ਕਿ ਪੰਜਾਬ ਦਾ ਕਿਸਾਨ ਪਰਾਲੀ ਜਲਾ ਰਿਹਾ ਤੇ ਦਿੱਲੀ ਦੇ ਵਿੱਚ ਪੋਲੂਸ਼ਨ ਆ ਰਿਹਾ ਮੈਂ ਸਮਝਦਾ ਮਾਂ ਕਿ ਪੰਜਾਬ ਦਾ ਕਿਸਾਨ ਅੰਨ ਦਤਾ ਹੈ ਉਸ ਨੂੰ ਵਿਲਨ ਪ੍ਰੋਜੈਕਟ ਨਾ ਕਰੋ ਇਹ ਕੰਮ ਸਾਡੀ ਸਿਆਸੀ ਪਾਰਟੀਆਂ ਕਰਦੀਆਂ ਭਾਵੇਂ ਕੋਈ ਆ ਜੇ ਉੱਥੇ ਪੰਜਾਬ ਦੀ ਜਿਹੜੀ ਪ੍ਰਾਲੀ ਪੰਜਾਬ ਚ ਵੀ ਜਲਦੀ ਹੈ ਹਰਿਆਣੇ ਚ ਵੀ ਜਲਦੀ ਹੈ ਹਿਮਾਚਲ ਚ ਵੀ ਜਲਦੀ ਹੈ ਯੂਪੀ ਚ ਵੀ ਜਲਦੀ ਹੈ ਸ਼ਾਇਦ 1.5% ਤੇ 2% 98% ਕਸੂਰ ਤੁਹਾਡਾ ਉਹਨੂੰ ਨਹੀਂ ਤੁਸੀਂ ਲੱਭਦੇ ਪਏ ਇਸ ਤੋਂ ਇਲਾਵਾ ਮੈਂ ਸਮਝਦਾ ਜੇ ਉਹਨਾਂ ਸਾਰੀਆਂ ਕਦਰਾਂ ਕੀਮਤਾਂ ਨੂੰ ਅਸੀਂ ਮੈਸੇਜ ਦਿੰਦੇ ਹੋਏ ਜਦੋਂ ਦਿੱਲੀੋਂ ਚੱਲਾਂਗੇ ਅਸੀਂ ਸ਼ਹਿਰਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਅਸੀਂ ਨਿਕਲਦੇ ਹੋਏ ਗੁਰੂ ਤੇਗ ਬਹਾਦਰ ਦਾ ਸਨਿਆਹ ਦਿੰਦੇ ਹੋਏ ਅਖੀਰ ਉਸ ਜਨਮ ਸਥਾਨ ਤੇ ਪਹੁੰਚਾਂਗੇ ਜਿੱਥੇ ਅਸੀਂ ਜਾ ਕੇ ਨਤਮਸਤਕ ਹੋਣਾ ਹੈ ਉਸ ਸਥਾਨ ਨੂੰ ਜਿੱਥੇ ਗੁਰੂ ਦਾ ਪ੍ਰਕਾਸ਼ ਹੋਇਆ ਸੀਗਾ ਅਸੀਂ ਇਹ ਜਿਹੜੀ ਯਾਤਰਾ ਜਿੱਥੇ ਮੈਂ ਸ਼ਹੀਦਾਂ ਦੇ ਨਾਲ ਆਏ ਨੇ ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦਾ ਉੱਥੇ ਦੋਵੇਂ ਮਾਤਾਵਾਂ ਨੂੰ ਮਾਤਾ ਨਾਨਕੀ ਕਿਉਂਕਿ ਗੁਰੂ ਸਾਹਿਬ ਦੀ ਮਾਤਾ ਮਾਤਾ ਨਾਨਕੀ ਸਨ ਉਹਨਾਂ ਨੇ ਜਦੋਂ ਆ ਕੇ ਜ਼ਮੀਨ ਖਰੀਦੀ ਸੀ ਅਨੰਦਪੁਰ ਸਾਹਿਬ ਤੇ ਚੱਕ ਨਾਨਕੀ ਨਾਮ ਰੱਖਿਆ ਸੀ ਬਾਅਦ ਚ ਉਹਦਾ ਅਨੰਦਪੁਰ ਸਾਹਿਬ ਨਾਮ ਪਿਆ ਸੀਗਾ ਮਾਤਾ ਗੁਜਰੀ ਜੋ ਉਹਨਾਂ ਦੇ ਮਹਿਲ ਸਨ ਉਹਦੇ ਘਰੋਂ ਸਨ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਚ ਸ਼ਹਾਦਤਾਂ ਆਪਣੇ ਪਤੀ ਦੀਆਂ ਆਪਣੇ ਪੋਤਿਆਂ ਦੀਆਂ ਸਿੱਖਾਂ ਦੀਆਂ ਮੈਂ ਸਮਝਦਾ ਦੇਖਿਆ ਨੇ ਉਹਦਾ ਵੀ ਅਸੀਂ ਉਹਨਾਂ ਨੂੰ ਸਮਰਪਿਤ ਆ ਇਸ ਤੋਂ ਇਲਾਵਾ ਗੁਰਨਾਨਕ ਸਾਹਿਬ ਨੇ ਇੱਕ ਫਲਵਾੜੀ ਸਰਜਾਈ ਸੀ ਉਸ ਫਲਵਾੜੀ ਚ ਸਾਰੀਆਂ ਜਾਤਾਂ ਪਾਤਾਂ ਖਤਮ ਕਰਕੇ ਇੱਕ ਫਲਵਾੜੀ ਨੂੰ ਜਨਮ ਦਿੱਤਾ ਸੀਗਾ ਔਰ ਇੱਕ ਸਨੇਹ ਦਿੱਤਾ ਸੀ ਇੱਕ ਰੱਬ ਦਾ ਔਰ ਇਨਸਾਨੀਅਤ ਦਾ ਮੈਂ ਸਮਝਦਾ ਮਾਂ ਕਿ ਇਹਦੇ ਵਿੱਚ ਉਹ ਬਰਾਦਰੀਆਂ ਜਿਨ੍ਹਾਂ ਨੂੰ ਅਸੀਂ ਕਿਤੇ ਨਾ ਕਿਤੇ ਪਿੱਛੇ ਕੀਤਾ ਅਸੀਂ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ ਕਿਉਂਕਿ ਇਹਦੇ ਚ ਰੋਲ ਪਾਈ ਜਾਤਾਂ ਦਾ ਜਿਹੜਾ ਰੰਗਰੇਟਾ ਸਮਾਜ ਤੋਂ ਤਾਲੁਕ ਰੱਖਦੇ ਸੀ ਇਹਦੇ ਵਿੱਚ ਰੋਲ ਹੈ ਲੱਖੀਸ਼ਾ ਵੰਜਾਰਾ ਦਾ ਜਿਨ੍ਹਾਂ ਨੇ ਧੜ ਸਾਂਭਿਆ ਕਿਉਂਕਿ ਰੰਗਸੇਬ ਨੇ ਹੁਕਮ ਕਰ ਦਿੱਤਾ ਸੀਗਾ ਕਿ ਗੁਰੂ ਦਾ ਸਿਰ ਕੱਟ ਕੇ ਮੈਂ ਲਾਲ ਕਿਲੇ ਦੇ ਬਾਹਰ ਦਰਵਾਜ਼ੇ ਤੇ ਲਟਕਾਵਾਂਗਾ ਔਰ ਉਹਨਾਂ ਦੇ ਸੀਸ ਦੇ ਨਾਲ ਮੈਂ ਬਦਸਲੂਕੀ ਕਰਾਂਗਾ ਸਿੱਖਾਂ ਨੇ ਜਿੱਥੇ ਸੀਸ ਸਾਂਭਿਆ ਉੱਥੇ ਧੜ ਵੀ ਸਾਂਭਿਆ ਆਪਣੇ ਘਰ ਚ ਲੈ ਜਾ ਕੇ ਲੱਖੀਸ਼ਾ ਵੰਜਾਰਾ ਨੇ ਸੰਸਕਾਰ ਕੀਤਾ ਰਕਾਬ ਗੰਜਾਲੀ ਥਾਂ ਜਿੱਥੇ ਅੱਜ ਪਾਰਲੀਮੈਂਟ ਤੇ ਜਿੱਥੇ ਅੱਜ ਰਾਸ਼ਟਰਪਤੀ ਭਵਨ ਬਣਿਆ ਹੈ ਇਹਦੇ ਨਾਲ ਮੱਖਣ ਸ਼ਾ ਲੁਬਾਣਾ ਜਿਸਨੇ ਆ ਕੇ ਗੁਰੂ ਲਬਿਆ ਸੀਗਾ ਬਾਬੇ ਬਕਾੜੇ ਗੁਰੂ ਲੰਦੋਰੇ ਅਸੀਂ ਉਹ ਸਾਰੀਆਂ ਸਮਾਜਾਂ ਸਮਾਜ ਬਰਾਦਰੀਆਂ ਉਹਦੇ ਭਾਵੇਂ ਸਿਕਲੀ ਕਰ ਹੋਣ ਭਾਵੇਂ ਬਾਜੀ ਕਰ ਹੋਣ ਅਸੀਂ ਉਹ ਸਾਰਿਆਂ ਨੂੰ ਇਹ ਯਾਤਰਾ ਸਮਰਪਿਤ ਕਰ ਰਹੇ ਹਾਂ ਔਰ ਮਨ ਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਸਰਪਰਮਜੀਤ ਸਿੰਘ ਰਾਣਾ ਜਿਹੜੇ ਫਾਰਮਰ ਧਰਮ ਪ੍ਰਚਾਰ ਦੇ ਸਾਡੇ ਚੇਅਰਮੈਨ ਸਨ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਇਹਦੇ ਉੱਤੇ ਕੋਈ ਨਾ ਕੋਈ ਧਾਰਮਿਕ ਟਰੈਕ ਬਣਾਣਾ ਚਾਹੁੰਦੇ ਆ ਕੋਈ ਸ਼ਬਦ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ ਤੇ ਉਹਨਾਂ ਨੇ ਪਹਿਲਾ ਨਾਂ ਜੱਸੀ ਜੀ ਦਾ ਲਿਆ ਔਰ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿ ਜੱਸੀ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿਉਂਕਿ ਜੱਸੀ ਜੀ ਜਿਸ ਤਰੀਕੇ ਨਾਲ ਮੈਂ ਸਮਝਦਾ ਵਾਂ ਕਿ ਸਾਡੇ ਸਮਾਜ ਦੇ ਵਿੱਚ ਵੀ ਜਿਸ ਤਰੀਕੇ ਦੇ ਅੱਜ ਕੱਲ ਗਾਣੇ ਆ ਰਹੇ ਨੇ ਜਿਸ ਤਰੀਕੇ ਦੀ ਗ੍ਰਾਵਿਟੀ ਵੀ ਦੇਖੀ ਜਾ ਰਹੀ ਹੈ ਉਨਾ ਸਾਰਿਆਂ ਤੇ ਕੁੰਡਾ ਲਾਉਣ ਵਾਸਤੇ ਜੱਸੀ ਜੀ ਕੈਫਰਟ ਕਰ ਰਹੇ ਨੇ ਔਰ ਧਰਮ ਪੱਖੋਂ ਵੀ ਜੱਸੀ ਜੀ ਦੀ ਬਹੁਤ ਜਿੱਥੇ ਮੈਂ ਸਮਝਦਾ ਸਮਾਜ ਦੀ ਸੇਵਾ ਕਰਦੇ ਨੇ ਉਥੋਂ ਧਰਮ ਪੱਖੀ ਵੀ ਇਹ ਕਾਫੀ ਪੈਰਾ ਦੇ ਰਹੇ ਨੇ ਉਹਦੇ ਬਾਰੇ ਡਿਟੇਲ ਜੱਸੀ ਜੀ ਜ਼ਰੂਰ ਆਪਣੀ ਦੱਸਣਗੇ ਤੇ ਜਦੋਂ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਮੈਂ ਮੇਰਾ ਬੇਟਾ ਇਸਮੋਹਨ ਸਿੰਘ ਔਰ ਪਰਮਜੀਤ ਸਿੰਘ ਰਾਣਾ ਅਸੀਂ ਨਾਲ ਕੁਲ ਗਏ ਇਹਨਾਂ ਦੇ ਦਿੱਲੀ ਦੇ ਨਿਵਾਸ ਤੇ ਇਹਨਾਂ ਨੇ ਬੜੇ ਖੁੱਲੇ ਦਿਲ ਨਾਲ ਆਖਿਆ ਕਿ ਇਹ ਜਿਹੜਾ ਗਾਣਾ ਹੈ ਇਹ ਇਹ ਜਿਹੜਾ ਸ਼ਬਦ ਹੈ ਪਹਿਲੇ ਤਾਂ ਗੱਲ ਸ਼ਬਦ ਦੀ ਚੋਣ ਕਰਨੀ ਸੀ ਜਦੋਂ ਸ਼ਬਦ ਦੀ ਚੋਣ ਹੋ ਗਈ ਇਹਨਾਂ ਨੇ ਕਿਹਾ ਜੀ ਕਿ ਬਿਲਕੁਲ ਮੈਂ ਗਾਵਾਂਗਾ ਔਰ ਹਰ ਤਰੀਕੇ ਨਾਲ ਗਾਵਾਂਗਾ ਔਰ ਬਗੈਰ ਕਿਸੇ ਭੇਟਾ ਦੇ ਮੈਂ ਇਹ ਜਿਹੜੇ ਸੋਹਣੇ ਇਹ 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 ਸ਼ਬਦ ਮੈਂ ਗਾਵਾਂਗਾ ਔਰ ਫਿਰ ਸਾਡਾ ਦੌਰ ਸ਼ੁਰੂ ਹੁੰਦਾ ਹੈ ਜਿਹੜਾ ਅੱਜ ਅਸੀਂ ਤੁਹਾਡੇ ਸਾਹਮਣੇ ਰਿਲੀਜ਼ ਕਰਨ ਜਾ ਰਹੇ ਹਾਂ ਸੀਜ਼ ਦੀ ਆ ਪਰ ਸਿਰਣਾ دیا ਇਸ ਯਾਤਰਾ ਦਾ ਜਿਹੜਾ ਨਾਮ ਹੈ ਸਾਈਕਲ ਯਾਤਰਾ ਦਾ ਔਰ ਇਹ ਜਿਹੜਾ ਸ਼ਬਦ ਹੈ ਇਹਦਾ ਵੀ ਟਾਈਟਲ ਇਹੀ ਹੈ ਕਿ ਸੀਜ਼ ਦੀ ਆ ਪਰ ਸਿਰਣਾ دیا ਔਰ ਅੱਜ ਬਾਕੀ ਸਾਰੀ ਤੁਹਾਡੇ ਸਾਹਮਣੇ ਮੈਂ ਜਿਹੜੀ ਅੱਜ ਤੱਕ ਦੀ ਡਵੈਲਪਮੈਂਟ ਉਹ ਦੱਸੀ ਹੈ ਇਹਦੇ ਵਿੱਚ ਇਸ ਯਾਤਰਾ ਦੇ ਵਿੱਚ ਮੈਨੂੰ ਕਈ ਪੋਲੀਟੀਕਲ ਪਾਰਟੀਆਂ ਨੇ ਅਪਰੋਚ ਕੀਤਾ ਹੈ ਮਨ ਉਹ ਕਹਿੰਦੇ ਜੀ ਕਿ ਅਸੀਂ ਨਾਲ ਸਾਈਕਲ ਚਲਾਣਾ ਚਾਹੁੰਦੇ ਆ ਵੱਡੇ ਵੱਡੇ ਲੀਡਰ ਸਾਰੀਆਂ ਪਾਰਟੀਆਂ ਦੇ ਮੈਂ ਕਿਹਾ ਜੀ ਇਹ ਕੋ ਪੋਲਿਟਿਕਲ ਕੰਮ ਨਹੀਂ ਹੈਗਾ ਇਹ ਧਾਰਮਿਕ ਕੰਮ ਹੈ ਮੈਂ ਸਾਈਕਲਿੰਗ ਫੈਡਰੇਸ਼ਨ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਔਰ ਇਹ ਸਾਈਕਲਿੰਗ ਫੈਡਰੇਸ਼ਨ ਦੇ ਸਹਿਯੋਗ ਨਾਲ ਮੈਂ ਕਰ ਰਿਹਾ ਵਾਂ ਇਹਦੇ ਵਿੱਚ ਮਨੂ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਸ ਦਿਨ ਫਾਈਨਲ ਤੁਹਾਡਾ ਗੋਲਡਨ ਟੈਂਪਲ ਤੋਂ ਚੱਲਣਾ ਗੁਰੂ ਕੇ ਮਹਿਲ ਤੱਕ ਉਦਲ ਮੈਂ ਵੀ ਸਾਈਕਲ ਚਲਾਵਾਂਗਾ ਮਨੂ ਪੰਜਾਬ ਚ ਕਿਸਾਨਾਂ ਦੇ ਫੋਨ ਆਏ ਨੇ ਭਾਜੀ ਅਸੀਂ ਤੁਹਾਡੇ ਨਾਲ ਟਰਾਲੀ ਲਾ ਸਕਦੇ ਆ ਕਿਉਂਕਿ ਟਰਾਲੀ ਮੈਂ ਕਾ ਜੀ ਬਿਲਕੁਲ ਲਾ ਸਕਦੇ ਤੁਹਾਡੀ ਛੱਡਾ ਟਰਾਲੀ ਦੀ ਸਪੀਡ ਵੀ ਤਕਰੀਬਨ ਸਾਈਕਲ ਵਾਲੀ ਹੁੰਦੀ ਹੈ ਸੋ ਮੈਂ ਇਹ ਕਹਿਣਾ ਕਿ ਕਿਸੇ ਨੇ 2 ਕਿਲੋਮੀਟਰ ਚਲਾਨੀ ਹੋਵੇ ਕਿਸੇ ਨੇ 5 ਕਿਲੋਮੀਟਰ ਚਲਾਨੀ ਹੋਵੇ ਕਿਸੇ ਨੇ 50 ਕਿਲੋਮੀਟਰ ਕਿਸੇ ਨੇ 500 ਕਿਲੋਮੀਟਰ ਚਲਾਨੀ ਹੋਵੇ ਅਸੀਂ ਸਾਰਿਆਂ ਨੂੰ ਵੈਲਕਮ ਕਰਦੇ ਆ ਕਿਸੇ ਧਰਮ ਤੋਂ ਹੋਵੇ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਆਦਾਬ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਰਹੀ ਹੈ ਕਿ ਮੈਂ ਇਸ ਯਾਤਰਾ ਦਾ ਇਸ ਮਿਸ਼ਨ ਦਾ ਪਾਰਟ ਆ ਕਿ ਜੀਕੇ ਸਾਹਿਬ ਨੇ ਜਦੋਂ ਮੈਨੂੰ ਹੁਕਮ ਲਾਇਆ ਸੀਗਾ ਤੇ ਖੁਸ਼ੀ ਹੋਰ ਵਧ ਗਈ ਕਿਉਂਕਿ ਗੁਰੂ ਸਾਹਿਬ ਦਾ ਦੇਣਾ ਆ ਰਿਹਾ ਗੁਰੂ ਸਾਹਿਬ ਔਰ ਸੀਸ ਦਿਆ ਪਰ ਸਿਰਰ ਨਾ ਦਿਆ ਇਹ ਲਾਈਨ ਜਿਹੜੀ ਹੈ ਨਾ ਆਪਣੇ ਆਪ ਦੇ ਵਿੱਚ ਕਿਰਦਾਰ ਨੂੰ ਦੀ ਪ੍ਰਦਰਸ਼ਨੀ ਕਿ ਬੰਦੇ ਦਾ ਕਿਰਦਾਰ ਕਿਦਾਂ ਦਾ ਹੋਣਾ ਚਾਹੀਦਾ ਬੰਦੇ ਕਿੰਨੀ ਅਨਕਾ ਪਿਆਰ ਮੁਹੱਬਤ ਜਿਹੜੀ ਆ ਉਹ ਹੋਣੀ ਚਾਹੀਦੀ ਆ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਆ ਤੁਸੀਂ ਬਹੁਤ ਅੱਛਾ ਬੋਲੇ ਵੀ ਹੋ ਔਰ ਤੁਸੀਂ ਸਾਰਾ ਕੁਝ ਦੱਸ ਦਿੱਤਾ ਕਿ ਮਾਨਵਤਾ ਵਾਸਤੇ ਖੜੇ ਹੋਣਾ ਮਾਨਵਤਾ ਵਾਸਤੇ ਸਟੈਂਡ ਲੈਣਾ ਇਹ ਸਭ ਤੋਂ ਮੁਸ਼ਕਲ ਦੁਨੀਆ ਦੇ ਵਿੱਚ ਕੰਮ ਆ ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਸਾਲ ਹੈ ਦੁਨੀਆ ਵਿੱਚ ਉਹ ਸਾਡੇ ਗੁਰੂਆਂ ਦੀ ਆ ਉਹ ਗੁਰਨਾਨ ਦੇਵ ਸਾਹਿਬ ਤੋਂ ਲੈ ਲਓ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲੈ ਲਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਲਓ ਬੰਦਾ ਬਹਾਦਰ ਤੱਕ ਆ ਜਾਓ ਅੱਗੇ ਆ ਜਾਓ ਉਹ ਸਿਰਫ ਇਸ ਧਰਮ ਦੇ ਵਿੱਚ ਮੈਂ ਧਰਮ ਦੀ ਉਹ ਨਹੀਂ ਕਰ ਰਿਹਾ ਧਰਮ ਦੀ ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹੈਗਾ ਪਰ ਮੈਂ ਧਰਮ ਦੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ ਉਹਨੂੰ ਮੈਂ ਇਸ ਤਰ੍ਹਾਂ ਨੂੰ ਐਪਰੀਸ਼ੀਏਟ ਕਰਦਾ ਔਰ ਸਾਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਰਦਾਰ ਹੈ ਇਹ ਜਿਹੜਾ ਸਰਦਾਰ ਇਹ ਪਹੁੰਚਣਾ ਚਾਹੀਦਾ ਕਿਉਂਕਿ ਇਹ ਮਾਨਵਤਾ ਵਾਸਤੇ ਮਨੁੱਖਤਾ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇਸ ਟਾਈਮ ਤੇ ਖਾਸ ਕਰਕੇ ਜਦੋਂ ਦੁਨੀਆ ਵੰਡ ਚੁੱਕੀ ਹੈ ਦੁਨੀਆ ਧਰਮਾਂ ਦੇ ਵਿੱਚ ਵੰਡ ਗਈ ਹੈ ਦੁਨੀਆ ਦੇਸ਼ਾਂ ਦੇ ਵਿੱਚ ਵੰਡ ਗਈ ਹੈ ਦੁਨੀਆ ਇੱਕ ਇੱਕ ਮਜ਼ਹਬ ਵਿੱਚ ਵੀ ਤੁਸੀਂ ਦੇਖੋ 20-20 ਮਜ਼ਹਬ ਆ ਗਏ ਹੋਰ ਤੇ ਜਾਤਾਂ ਪਾਤਾਂ ਦੇ ਵਿੱਚ ਉਹਦੇ ਤੋਂ ਕੱਢਣ ਵਾਸਤੇ ਤੁਸੀਂ ਕਿਤੋਂ ਸ਼ੁਰੂ ਕਰ ਲਓ ਗੋਨਾਨ ਸਾਬ ਤੋਂ ਸ਼ੁਰੂ ਕਰ ਲਓ ਗੁਰੂ ਗੋਬਿੰਦ ਸਿੰਘ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਉਹ ਕਰ ਲਓ ਗੁਰੂ ਤੇਗ ਬਹਾਦਰ ਜਨਨ ਕਰ ਲਓ ਕਿਸੇ ਵੀ ਗੱਲ ਦਾ ਜਿਹੜਾ ਸਬੂਤ ਹੈ ਉਹ ਤੁਹਾਨੂੰ ਇਸ ਬਾਣੀ ਦੇ ਵਿੱਚ ਗੁਰਬਾਣੀ ਦੇ ਵਿੱਚ ਜਾਂ ਇਹਦੇ ਆਲੇ ਦੁਆਲੇ ਜਿਹੜਾ ਇੱਕ ਜਿਹੜੀ ਵਿਚਾਰਧਾਰਾ ਉਹਦੇ ਵਿੱਚੋਂ ਮਿਲ ਜਾਏਗਾ ਸੋ ਮੈਨੂੰ ਇਹਦੇ ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ ਮਨ ਚੰਗਾ ਲੱਗਿਆ ਥੈਂਕ ਯੂ ਸੋ ਮੱਚ ਕਿ ਤੁਸੀਂ ਇਸ ਮਿਸ਼ਨ ਦਾ ਮੈਨੂੰ 파ਟ ਬਣਾਇਆ ਮੈਂ ਚਾਹਾਂਗਾ ਦੋ ਲਾਈਨਾਂ ਤੁਸੀਂ ਜ਼ਰੂਰ ਜੇ ਬੋਲ ਸਕੋ ਹਾਂ ਮੈਂ ਸਟਾਰਟ ਵਾਲਾ ਜਿਹੜਾ ਉਹ ਕਰ ਦੇਣਾ ਮੈਂ ਔਰ ਮੈਂ ਇੱਕ ਹੋਰ ਵੀ ਗੱਲ ਦੱਸਾਂ ਕਿ ਜਦੋਂ ਮੈਂ ਇਸ ਸ਼ਬਦ ਸਟਾਰਟ ਕੀਤਾ ਉਸ ਤੋਂ ਬਾਅਦ ਫਿਰ ਮੈਂ ਨਵਾਂ ਮੱਲਾ ਵੀ ਕੀਤਾ ਹਾਂ ਨਾ ਤੇ ਇੱਕ ਮੈਨੂੰ ਬਹੁਤ ਮੈਨੂੰ ਲਾਈਨ ਅੱਛੀ ਲੱਗਦੀ ਸੀ ਉਹ ਵੀ ਮੈਂ ਹੁਣ 4-5 ਦਿਨਾਂ ਤੱਕ 10 ਦਿਨਾਂ ਤੱਕ ਉਹਨੂੰ ਵੀ ਰਿਲੀਜ਼ ਕਰਾਂਗਾ ਗੁਰੂ ਸਾਹਿਬ ਦੇ ਦਿਨ ਤੋਂ ਪਹਿਲਾਂ ਪਹਿਲਾਂ ਇਸ ਤੋਂ ਮੈਂ ਸ਼ੁਰੂਆਤ ਕਰਨ ਦਾ ਤੇ ਉਹਦੀਆਂ ਵੀ ਇੱਕ ਇੱਕ ਸਟਾਈ ਮੈਂ ਸੁਣਾਉਂਗਾ ਨਾਲ ਬੰਗ ਕੇ ਬੰਗਾਲੀ ਫਿਰੰਗ ਕੇ ਫਿਰੰਗਾ ਵਾਲੀ ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ ਆਗਿਆ ਮੇ ਚਲਤ ਰੇ ਨੌਵੇਂ ਸਤਗੁਰੂ ਨੌਵੇਂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਰੱਖੇ ਜੰਝੂ ਤਿਲਕ ਦੇਤੇ ਧਰਮ ਦੀ ਚਾਦ ਰੱਖੇ ਜੰਝੂ ਤਿਲਕ ਦੇਤੇ ਧਰਮ ਦੀ ਚਾਦ ਧਰਮ ਨਾ ਬਚਦਾ ਜੇ ਧਰਮ ਨਾ ਬਚਦਾ ਜੇ ਤੇਰੇ ਜਾ ਬਖਸ਼ਿੰਦ ਨਾ ਹੁੰਦਾ ਜੇ ਤੂੰ ਨਾ ਹੁੰਦਾ ਪਾਤਸ਼ਾਹ ਇਹ ਹਿੰਦ ਨਾ ਹੁੰਦਾ ਤੂੰ ਨਾ ਹੁੰਦਾ ਪਾਤਸ਼ਾਹ ਇਹ ਹਿੰਦ ਨਾ ਹੁੰਦਾ ਬੋਲੇ ਸੋਨਿਆ ਅਕਾਲ